ਸਵਾਗਤ ਹੈ।
ਹਾਂਜੀ।
ਅੱਜ ਆਪਾਂ ਇੱਕ ਅ, ਖਾਸ ਇੰਟਰਵਿਊ ਤੇ ਗੱਲ ਕਰ ਰਹੇ ਹਾਂ।
ਹਾਂਜੀ।
ਇਹ bittu aulakh ਦੀ ਇੰਟਰਵਿਊ ਹੈ, ਜਿਸ ਵਿੱਚ ਦੋ ਹਜ਼ਾਰ ਤੇਰਾਂ ਦੇ ਇੱਕ ਮਸ਼ਹੂਰ drug case ਬਾਰੇ ਅ, ਕਾਫੀ ਵੱਡੇ ਦਾਅਵੇ ਕੀਤੇ ਗਏ ਨੇ।
ਬਿਲਕੁਲ, ਇਹ ਉਹੀ ਹਾਈ ਪ੍ਰੋਫਾਈਲ ਸਿੰਥੈਟਿਕ ਡਰੱਗ ਵਾਲਾ ਕੇਸ ਹੈ, ਕਾਫੀ ਸਾਲਾਂ ਤੋਂ ਚੱਲ ਰਿਹਾ ਹੈ।
ਹਾਂ, ਤੇ ਸਾਡਾ ਮਕਸਦ ਬਸ ਇਹਨਾਂ ਦਾਅਵਿਆਂ ਨੂੰ ਸਮਝਣਾ ਹੈ ਕਿ ਉਹ ਕੀ ਕਹਿ ਰਹੇ ਨੇ ਤੇ ਇਸ ਨਾਲ ਮਤਲਬ ਕੇਸ ਦੀ ਤਸਵੀਰ ਕਿਵੇਂ ਬਣਦੀ ਹੈ।
ਸਹੀ ਗੱਲ ਹੈ, ਕਿਉਂਕਿ ਇਹ ਮਾਮਲਾ ਹੈ ਹੀ ਬੜਾ ਉਲਝਿਆ ਹੋਇਆ ਤੇ ਔਲਖ ਦੇ ਬਿਆਨ ਕਈ ਨਵੇਂ ਅ, ਸਵਾਲ ਖੜੇ ਕਰਦੇ ਨੇ।
ਹੂੰ
ਚਲੋ ਫਿਰ ਅ, ਵੇਖਦੇ ਹਾਂ ਇਹਨਾਂ ਨੁਕਤਿਆਂ ਨੂੰ।
ਤਾਂ ਸਭ ਤੋਂ ਪਹਿਲੀ ਗੱਲ, ਔਲਖ ਦਾ ਮੁੱਖ ਜ਼ੋਰ ਤਾਂ ਇਸੇ ਤੇ ਹੈ ਕਿ ਉਹਨੂੰ ਤੇ ਅ, ਲਗਭਗ ਸੱਤਰ ਹੋਰ ਬੰਦਿਆਂ ਨੂੰ ਫਸਾਇਆ ਗਿਆ।
ਹਾਂ, ਜਾਣਬੁੱਝ ਕੇ, ਉਹ ਕਹਿੰਦੇ ਨੇ।
ਤੇ ਇਲਜ਼ਾਮ ਸਿੱਧਾ ਬਿਕਰਮ ਸਿੰਘ ਮਜੀਠੀਆ ਤੇ ਲਾ ਰਹੇ ਨੇ।
ਪਲਾਂਟੇਸ਼ਨ ਸ਼ਬਦ ਵਰਤਿਆ ਉਹਨਾਂ ਨੇ, ਯਾਨੀ ਸਬੂਤ ਰੱਖੇ ਗਏ ਕਥਿਤ ਤੌਰ ਪਰ।
ਹਾਂ, ਤੇ ਨਾਲੇ ਇੱਕ ਲਾਲ ਡਾਇਰੀ ਦਾ ਜ਼ਿਕਰ ਵੀ ਹੈ, ਕਰੋੜਾਂ ਦੇ ਹਿਸਾਬ ਕਿਤਾਬ ਦਾ।
ਬਿਲਕੁਲ, ਔਰ ਇਸੀ ਆਧਾਰ ਤੇ ਉਹ ਮੁੜ ਜਾਂਚ ਦੀ ਮੰਗ ਕਰ ਰਹੇ ਨੇ।
ਅੱਛਾ, ਇੱਕ ਗੱਲ ਹੋਰ, ਉਹ ਕਹਿੰਦੇ ਨੇ ਜੇ ਦੋਸ਼ੀ ਸਾਬਿਤ ਹੋ ਗਏ।
ਹਾਂ, ਇਹ ਬਹੁਤ ਵੱਡਾ ਬਿਆਨ ਹੈ ਉਹਨਾਂ ਦਾ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਨੇ ਜੇ ਦੋਸ਼ੀ ਨਿਕਲੇ ਤਾਂ ਲਿਖ ਕੇ ਦੇ ਦੇਣਗੇ ਕਿ ਚੁਰਾਹੇ 'ਚ ਗੋਲੀ ਮਾਰ ਦਿਓ।
ਓ, ਇਹ ਤਾਂ ਮਤਲਬ ਬਹੁਤ ਜ਼ਿਆਦਾ ਜ਼ੋਰ ਦੇ ਕੇ ਕਹਿ ਰਹੇ ਨੇ ਆਪਣੀ ਬੇਗੁਨਾਹੀ ਬਾਰੇ।
ਹਾਂਜੀ, ਇਹ ਇੱਕ ਤਰ੍ਹਾਂ ਨਾਲ ਮਾਮਲੇ ਦੀ ਗੰਭੀਰਤਾ ਵੀ ਦੱਸਦਾ ਹੈ ਤੇ ਅਮ, ਆਪਣੇ ਪੱਖ ਨੂੰ ਪੂਰੀ ਤਰ੍ਹਾਂ ਸਹੀ ਸਾਬਿਤ ਕਰਨ ਦੀ ਕੋਸ਼ਿਸ਼ ਵੀ।
ਤੇ ਉਹ ਇਸ ਪੂਰੇ ਕੇਸ ਨੂੰ ਕੀ ਕਹਿੰਦੇ ਨੇ? ਕੋਈ ਮਸ਼ੀਨ?
ਹਾਂ, ਉਹ ਕਹਿੰਦੇ ਨੇ ਇਹ ਮਨੀ ਮੇਕਿੰਗ ਮਸ਼ੀਨ ਸੀ, ਇੱਕ ਫੇਕ ਕੇਸ ਸੀ।
ਅੱਛਾ, ਤੇ ਸੂਡੋਐਫੇਡਰਾਈਨ ਦੀ ਬਰਾਮਦਗੀ ਤੇ ਵੀ ਸਵਾਲ ਚੁੱਕਦੇ ਨੇ?
ਹਾਂਜੀ, ਉਸ ਤੇ ਵੀ, ਤੇ ਕੁਝ ਹੋਰਨਾਂ ਵੀ ਲਏ ਨੇ, ਜਿਵੇਂ ਕੇ ਐਸ ਮੱਖਣ, ਜੱਗੀ ਬੈਂਸ।
ਉਹਨਾਂ ਬਾਰੇ ਕੀ ਕਿਹਾ?
ਇਹੀ ਕਿ ਇਹਨਾਂ ਨੂੰ ਵੀ ਕਥਿਤ ਤੌਰ ਤੇ ਮਜੀਠੀਆ ਦੇ ਕਹਿਣ ਤੇ ਹੀ ਅ, ਮਤਲਬ ਸ਼ਾਮਿਲ ਕੀਤਾ ਗਿਆ ਕੇਸ 'ਚ।
ਠੀਕ ਹੈ। ਫਿਰ ਗੱਲ ਆਉਂਦੀ ਹੈ ਪੁਲਿਸ ਅਧਿਕਾਰੀਆਂ ਦੀ।
ਹਾਂ, ਇੱਥੇ ਇਲਜ਼ਾਮ ਬਹੁਤ ਬਹੁਤ ਹੀ ਸੰਗੀਨ ਨੇ।
ਕਿਹੜੇ ਅਫਸਰਾਂ ਤੇ?
ਉਸ ਵੇਲੇ ਦੇ ਐਸਐਸਪੀ ਹਰਦਿਆਲ ਸਿੰਘ ਮਾਨ ਤੇ ਈਡੀ ਦੇ ਅਧਿਕਾਰੀ ਨਿਰੰਜਨ ਸਿੰਘ।
ਤੇ ਇਲਜ਼ਾਮ ਕੀ ਨੇ?
ਤਸ਼ੱਦਦ ਦੇ। ਔਲਖ ਨੇ ਕਿਹਾ ਕਰੰਟ ਲਾਉਣਾ, ਬਰਫ਼ ਤੇ ਬਿਠਾਉਣਾ।
ਓਹੋ।
ਤੇ ਦਾਅਵਾ ਇਹ ਹੈ ਕਿ ਇਹ ਅਫਸਰ ਸਿਰਫ ਪੈਸੇ ਲਈ ਅ, ਮਜੀਠੀਆ ਨਾਲ ਮਿਲੇ ਹੋਏ ਸਨ।
ਇਹ ਤਾਂ ਬਹੁਤ ਹੀ ਗੰਭੀਰ ਦੋਸ਼ ਨੇ, ਜੇ ਸੱਚ ਨੇ ਤਾਂ।
ਬਿਲਕੁਲ, ਜੇ ਇਹਨਾਂ 'ਚ ਜ਼ਰਾ ਵੀ ਸੱਚਾਈ ਹੈ ਤਾਂ ਇਹ ਜਾਂਚ ਪ੍ਰਕਿਰਿਆ ਤੇ ਬਹੁਤ ਵੱਡਾ ਸਵਾਲ ਖੜਾ ਕਰਦੇ ਨੇ।
ਇੱਕ ਹੋਰ ਨੁਕਤਾ ਔਲਖ ਨੇ ਚੁੱਕਿਆ, ਨਿਰੰਜਨ ਸਿੰਘ ਦੇ ਬਿਆਨਾਂ ਬਾਰੇ।
ਹਾਂ, ਉਹ ਕਹਿੰਦੇ ਨੇ ਕਿ ਨਿਰੰਜਨ ਸਿੰਘ ਦੇ ਬਿਆਨਾਂ 'ਚ ਫਰਕ ਹੈ।
ਕੀ ਫਰਕ ਦੱਸ ਰਹੇ ਨੇ?
ਔਲਖ ਮੁਤਾਬਿਕ ਨਿਰੰਜਨ ਸਿੰਘ ਨੇ ਪਹਿਲਾਂ ਅਦਾਲਤ 'ਚ ਕਿਹਾ ਸੀ ਕਿ ਮਜੀਠੀਆ ਖਿਲਾਫ ਜਾਂਚ ਅ, ਪੂਰੀ ਹੋ ਗਈ ਹੈ।
ਅੱਛਾ।
ਪਰ ਹੁਣ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਜਾਂਚ ਹੀ ਨਹੀਂ ਕਰਨ ਦਿੱਤੀ ਗਈ।
ਹੂੰ, ਤਾਂ ਇਹ ਤਾਂ ਕਾਫੀ ਵੱਡਾ ਅੰਤਰ ਹੋਇਆ।
ਹਾਂ, ਤੇ ਔਲਖ ਇਸ ਨੂੰ ਵਰਤ ਰਿਹਾ ਹੈ ਇਹ ਦਿਖਾਉਣ ਲਈ ਕਿ ਜਾਂਚ ਅਧਿਕਾਰੀ ਦੀ ਗੱਲ ਤੇ ਕਿਵੇਂ ਯਕੀਨ ਕੀਤਾ ਜਾਏ।
ਠੀਕ। ਇੱਕ ਹੋਰ ਦਾਅਵਾ ਸੀ ਸ਼ਾਇਦ ਸੁਖਬੀਰ ਸਿੰਘ ਬਾਦਲ ਬਾਰੇ।
ਹਾਂ, ਇਹ ਵੀ ਕਾਫੀ ਅ, ਅਹਿਮ ਦਾਅਵਾ ਹੈ। ਔਲਖ ਕਹਿੰਦਾ ਕਿ ਜਦੋਂ ਉਹ ਜੇਲ੍ਹ ਤੋਂ ਬਾਹਰ ਆਏ ਤੇ ਸੁਖਬੀਰ ਬਾਦਲ ਨੂੰ ਮਿਲੇ।
ਹਾਂਜੀ।
ਤਾਂ ਉਹਨਾਂ ਨੇ, ਮਤਲਬ ਸੁਖਬੀਰ ਬਾਦਲ ਨੇ ਕਥਿਤ ਤੌਰ ਤੇ ਮੰਨਿਆ ਕਿ ਹਰਦਿਆਲ ਮਾਨ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਸੀ।
ਅੱਛਾ, ਵੀ ਔਲਖ ਨਾਲ ਧੱਕਾ ਹੋਇਆ।
ਹਾਂ, ਕਿ ਗੁੰਮਰਾਹ ਕਰਕੇ ਔਲਖ ਨਾਲ ਧੱਕਾ ਕਰਵਾਇਆ ਗਿਆ।
ਜੇ ਇਹ ਗੱਲ ਸੱਚ ਹੈ ਤਾਂ ਇਸ ਦੇ ਸਿਆਸੀ ਅਰਥ ਬਹੁਤ ਵੱਡੇ ਨੇ।
ਬਿਲਕੁਲ, ਇਹ ਤਾਂ ਬਹੁਤ ਵੱਡੀ ਗੱਲ ਹੋਵੇਗੀ ਜੇ ਸੱਚੀ ਇੰਜ ਹੋਇਆ ਹੋਵੇ।
ਹਾਂ।
ਤੇ ਹੁਣ ਅਖੀਰ ਵਿੱਚ ਔਲਖ ਕੀ ਕਹਿ ਰਹੇ ਨੇ? ਕਿ ਉਹ ਕਿਸੇ ਜਾਂਚ ਵਿੱਚ ਸ਼ਾਮਿਲ ਹੋਣਗੇ?
ਹਾਂ, ਉਹਨਾਂ ਨੇ ਕਿਹਾ ਕਿ ਜਿਹੜੀ ਨਵੀਂ ਸਿੱਟ ਬਣੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਉਹ ਉਸ ਨਾਲ ਪੂਰਾ ਸਹਿਯੋਗ ਕਰਨਗੇ, ਸਬੂਤ ਦੇਣ ਲਈ ਤਿਆਰ ਨੇ।
ਹਾਂਜੀ। ਕਿਸ ਤਰ੍ਹਾਂ ਦੇ ਸਬੂਤ?
ਉਹਨਾਂ ਮੁਤਾਬਿਕ ਸ਼ਾਮਿਲ ਅਧਿਕਾਰੀਆਂ ਦੀਆਂ ਕਥਿਤ ਜਾਇਦਾਦਾਂ ਬਾਰੇ ਤੇ ਮਜੀਠੀਆ ਨਾਲ ਉਹਨਾਂ ਦੇ ਕੀ ਸਬੰਧ ਰਹੇ, ਇਸ ਬਾਰੇ ਜਾਣਕਾਰੀ ਦੇਣਗੇ।
ਠੀਕ ਹੈ।
ਤਾਂ ਕੁੱਲ ਮਿਲਾ ਕੇ ਗੱਲ ਇਹ ਬਣਦੀ ਹੈ ਕਿ ਔਲਖ ਦੇ ਇਹਨਾਂ ਦਾਅਵਿਆਂ ਨੇ ਇਸ ਪੁਰਾਣੇ ਕੇਸ ਨੂੰ ਇੱਕ ਨਵਾਂ ਮੋੜ ਦੇ ਦਿੱਤਾ ਹੈ।
ਹੂੰ
ਬਹੁਤ ਗੰਭੀਰ ਇਲਜ਼ਾਮ ਨੇ ਸਿਆਸਤਦਾਨਾਂ ਤੇ, ਪੁਲਿਸ ਅਫਸਰਾਂ ਤੇ, ਫਸਾਉਣ ਦੇ, ਤਸ਼ੱਦਦ ਦੇ, ਭ੍ਰਸ਼ਟਾਚਾਰ ਦੇ।
ਹਾਂ, ਇਹ ਉਹਨਾਂ ਦਾ ਪੱਖ ਹੈ। ਹੁਣ ਇਹ ਜਾਂਚ ਏਜੰਸੀਆਂ ਦਾ ਕੰਮ ਹੈ ਕਿ ਇਹਨਾਂ ਦਾਅਵਿਆਂ ਨੂੰ ਪਰਖਣ।
ਬਿਲਕੁਲ, ਇਹ ਸਿਰਫ ਦਾਅਵੇ ਨੇ ਤੇ ਕੇਸ ਤਾਂ ਅਦਾਲਤ 'ਚ ਹੈ, ਤੇਰਾਂ ਸਾਲ ਹੋ ਗਏ।
ਸਹੀ ਗੱਲ ਹੈ, ਪਰ ਇੱਕ ਸਵਾਲ ਤਾਂ ਮਨ 'ਚ ਆਉਂਦਾ ਹੀ ਹੈ ਕਿ ਜਦੋਂ ਮਾਮਲੇ ਇੰਨੇ ਵੱਡੇ ਹੋਣ, ਇੰਨੇ ਸਿਆਸੀ ਤੌਰ ਤੇ ਅ, ਸੰਵੇਦਨਸ਼ੀਲ ਹੋਣ, ਤਾਂ ਸੱਚਾਈ ਤੱਕ ਪਹੁੰਚਣਾ ਇੰਨਾ ਔਖਾ, ਇੰਨਾ ਲੰਬਾ ਤੇ ਇੰਨਾ ਵਿਵਾਦਾਂ ਭਰਿਆ ਕਿਉਂ ਹੋ ਜਾਂਦਾ ਹੈ?
ਹਾਂਜੀ। ਹੂੰ ਹਾਂ, ਇਹ ਸੋਚਣ ਵਾਲੀ ਗੱਲ ਹੈ। ਇਸ ਪ੍ਰਕਿਰਿਆ ਦੀਆਂ ਗੁੰਝਲਾਂ ਤੇ ਵਿਚਾਰ ਕਰਨਾ ਬਣਦਾ ਹੈ।